ਉਹ ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬਲੱਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮੈਕੈਨਿਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕੁਪਮੈਂਟ ਕਿਤੇ ਵੀ ਕਿਸੇ ਵੀ ਵਹੀਕਲ ਤੇ ਪਾਇਆ ਜਾਂਦਾ ਹੈਗਾ ਤਾਂ ਉਹ ਉਹ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਦੋਨੋਂ ਜ਼ੋਨਸ ਤੇ ਸੋਦਾ ਥਾਣੇ ਇਨਕਲੂਡਿੰਗ ਟ੍ਰੈਫਿਕ ਜਿਹੜੇ ਸਾਰੀ ਵਿੰਗ ਨੇ ਅਲੱਗ-ਅਲੱਗ ਥਾਵਾਂ ਤੇ ਸ਼ਹਿਰ ਚੋਂ 2 ਘੰਟੇ ਪਾਪਰ ਨਾ ਕੀ ਬੰਦੀ ਕੀਤੀ ਹੈ ਤੇ ਸਾਡਾ ਸਪੈਸ਼ਲ ਮਕਸਦ ਆਈ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ ਉਹਨਾਂ ਦੇ ਖਿਲਾਫ ਜੜੀ ਕਾਰਵਾਈ ਉਹ ਕਰਨਾ ਹੈਗਾ ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਆਲਰੇਡੀ 144 ਦੇ ਆਰਡਰ ਜਿਹੜੇ ਹੈਗੇ ਅ ਇਨਫੋਰਸ ਕੀਤੇ ਜਾ ਚੁੱਕੇ ਹੈਗੇ ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮ ਹੈ ਟ੍ਰੈਫਿਕ ਵਿੰਗ ਹੈ ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ 50 ਕੇ ਕਰੀਬ ਜੋ ਬੁਲੇਟ ਮਾਈਟ ਮੋਟਰਸਾਈਕਲ ਹੈ ਉਹ ਅਸੀਂ ਜਿਹੜੇ ਹੈਗੇ ਇੰਪਾਉਂਡ ਕੀਤੇ ਹੈਗੇ ਇਸ ਤੋਂ ਇਲਾਵਾ ਜਿਹੜੇ ਬੰਦੇ ਵੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਡ ਹੈ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸਟ੍ਰਿਕਟਲੀ ਕলেকਸ਼ਨ ਅਸੀਂ ਲਵਾਂਗੇ ਅਸੀਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ ਅਸੀਂ ਜਿਹੜੇ ਵੀ ਬੰਦੇ ਸ਼ਹਿਰ ਦੇ ਬੰਦੇ ਹੈਗੇ ਜਿਹੜੇ ਵੀ ਮੈਕੈਨਿਕ ਹੈਗੇ ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ जी जट्रिक्ट कंपलायंस जी है वन फोर्टी फोर डे लगी होएगी। कोई भी बंदा अगर पाया जाता है जो बुलेट दे या वो कोई व्हीकल्स है जितने इलीगल अनोइंग जी साउंडे जो इक्यूपमेंट है या कोई टैक्नीकल मॉडिफिकेशन करता है तो वेद अट्रिक्ट लीगल एक्शन देवेंगे और जिते भी साड़ी कार्रवाई अभी भी जारी रहेगी ਸਕਾਵਲ ਦੀ ਕਾਰਵਾਈ ਦੀ ਗੱਲ ਕਰੀ ਅਕਸਰ ਚੁਕਸੋਂ ਪਹਿਲੇ ਕਮਿਸ਼ਨ ਹੈਡ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ ਪਹਿਲੇ ਬੁੱਲ ਮੋਰਸਰ ਪਰ ਫਿਰ ਉਹੀ ਹਾਲਾਤ ਸਾਹਮਣੇ ਆਉਂਦੇ ਆ ਦੇਖੋ ਦੇਖੋ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ 50 ਟੀ ਕਰੀਬ ਅਸੀਂ ਉਸੀ ਜਿਹੜਾ ਤੁਸੀਂ ਕਹਿ ਰਹੇ ਹੋ ਜੀ ਸਰ ਉਸੀ ਸੀਰੀਸ ਤੇ ਵਿੱਚ ਅਸੀਂ ਲਗਭਗ 50 ਦੇ ਲਗਭਗ ਮੋਰਸਰ ਜਿਹੜਾ ਇੰਪਾਉਂਡ ਕੀਤਾ ਹੈਗੇ ਹੁਣ ਡੇਲੀ ਇਹ ਕਾਰਵਾਈ ਚੱਲ ਰਹੀ ਹੋਏਗੀ ਉਹ ਵੀ ਐਫਆਈਰ ਵੀ ਲਾਂਚ ਹੋਈ ਹੈ ਤੇ ਇਹਦੇ ਅਸੀਂ ਜਿਹੜਾ ਹੈਗਾ ਇੰਪਾਉਂਡੇਸ਼ਨ ਅਸੀਂ ਕਰਦੇ ਹੈਗੇ ਬਾਕੀ ਜਿਹੜੇ ਜਿਹੜਾ ਜੋ ਵੀ ਇਸ ਤੇ ਧਿਆਨ ਆਏਗਾ ਉਸ ਦੇ ਸਾਹਮਣੇ ਲਾਸ਼ ਹੀ ਸਰ ਤੁਸੀਂ ਇਹ ਪਲਾਸ ਪਿਆ ਮੋਰਸਰ ਆਪਾਂ ਬੌਂਡ ਕੀਤੇ ਜ਼ੋਨ 1 ਜ਼ੋਨ 2 ਜੀ ਦੋਨਾਂ ਦਾ ਪ੍ਰੈਸ਼ਰ ਸਾਂਝਾ ਸੀਗਾ ਜੀ ਜੀ ਜ਼ੋਨ 1 ਚ ਕਿੰਨੇ ਕੀਤੇ ਕਿ ਜ਼ੋਨ 2 ਚ ਕਿੰਨੇ ਕੀਤੇ ਦੇਖੋ ਦੋਨੋਂ ਦੋਨੋਂ ਮੈਂ ਕਲੱਬਿੰਗ ਕਰਕੇ ਜਿਹੜੇ ਹੈਗੇ 50 ਦੇ ਲਗਭਗ ਮੋਰਸਰ ਜਿਹੜੇ ਜਿਹੜੇ ਸਰ ਜਿਹੜੇ ਕੁਝ ਬੁਲੇਟ ਪਟਾਕੇ ਵਗੈਰਾ ਮਾਰਦੇ ਹੈਗੇ ਨੇ ਆ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਉਂਡ ਅਪ ਜਿਹੜੇ ਇੰਪਾਉਂਡ ਜਿਹੜੇ ਵਹੀਕਲ ਕੀਤੇ ਆ ਉਹ ਸਾਰੇ ਉਹੀ ਵਹੀਕਲ ਹੈ ਜੇ ਜਿਨ੍ਹਾਂ ਜਿਨ੍ਹਾਂ ਦੇ ਤੋਂ ਦਰ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ ਜੋ ਕਿ ਇਨ ਜਨਰਲ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੁਭਵ ਕਰਦੇ ਸੁਰੱਖਿਆ ਦੇ ਦੇਖਿਆ ਨਾ ਬੁਲਟ ਬੁਲੇ ਮਾਰਦੇ ਪੁਲਿਸ ਲੋ ਕਰਦੀ ਜਾਂਦੀ ਹੈ ਇਸ ਫਾਸ ਲੋਗ ਇਸ ਫਾਸ ਵੀ ਆਦੇ ਦੇਖੋ ਅੱਜ ਜਨ ਅੱਜ ਦੇ ਪੇਰੈਂਟਸ ਕਹਿੰਦੇ ਉਹਨਾਂ ਨੂੰ ਦੱਸਿਆ ਜਾਏਗਾ ਆਪਸ ਦੇਖੋ ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ ਅਸੀਂ ਜਿਹੜਾ ਹੈਗਾ ਪੇਰੈਂਟਸ ਕਹਿੰਦੀ ਅਸੀਂ ਇਨਫੋਰਮ ਕਰਾਂਗੇ ਕਿ ਭਈ ਅਗਰ ਇਹ ਕਦੇ ਚ ਬੜਾ ਸਟ੍ਰਿਕਟ ਹੈਗਾ ਜੀ ਕੋਈ ਬਲੱਡ ਵਾਲਾ ਮੋਰਸਾ ਜੀ ਲੈ 547 ਉਹਨਾਂ ਨੂੰ ਇੰਪਾਉਂਡ ਹੋਵੇਗਾ। ਔਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਰਵਾਈ ਸੀ ਤੈਨੂੰ ਇਹਨਾਂ ਨੂੰ ਮੌਕਾ ਦਿੱਤਾ ਜਾਏ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਕਿ ਜਾਂ ਨਹੀਂ ਉਹ ਤੋਂ ਇੰਪਾਉਂਡ ਹੋ ਗਏ ਉਹ ਇੰਪਾਉਂਡ ਹੋਣਗੇ ਇਨਾਂ ਦਾ ਜਿਹੜਾ ਚੈਲੰਜਰ ਕੱਢ ਕੇ ਉਹ ਆਪਣਾ ਜਿਹੜੇ ਖੜੀ ਜਿਹੜੇ ਕੰਸਰਨਡ ਜਿਹੜੀ ਡਿਊ ਪ੍ਰੋਸੈਸ ਨਾਲ ਉਹ ਨਿਕਲ ਆ ਲੈ ਸਕਦੇ। ਪਰ ਅਸੀਂ ਇਸ ਚੈਲੰਜਰ ਨਾਲ ਕੰਟੀਨਿਊ ਨਹੀਂ ਕਰਦੇ। ਕਿਤੇ ਤੁਸੀਂ ਉਹਨਾਂ ਚੱਕ ਕੇ ਲੈ ਗਏ ਵਿਚ ਨੂੰ ਆਏ ਆ ਕਿਤੇ ਨਹੀਂ ਲੱਗੇ ਉਹਨਾਂ ਦਾ ਕੀ ਕਰੋਗੇ ਤੁਸੀਂ ਛੱਡੂਗੇ ਉਹਨਾਂ ਨੂੰ ਕਿਹੜਾ ਇਦੇ ਵਿੱਚ ਨਹੀਂ ਪਟਾਕੇ ਲੱਗਦੇ ਨਹੀਂ ਨਹੀਂ ਅਸੀਂ ਉਹੀ ਵਹੀਕਲ ਇੰਪਾਉਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ ਉਸ ਤੋਂ ਇਲਾਵਾ ਅਸੀਂ ਲਗਭਗ 250 ਦੇ ਕਰੀਬ ਜਿਹੜੇ ਬੁਲਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ ਉਹਦੇ ਚ ਲਗਭਗ 50 ਤੇ ਲਗਭਗ ਜੋ ਫਾਲਟੀ ਪਾਇਆ ਹੈ ਅਸੀਂ ਉਹਨਾਂ ਨੂੰ ਹੀ ਇੰਪਾਉਂਡ ਕੀਤਾ ਬਾਕੀਆਂ ਦੇ ਕਲਪ ਕੋ ਕਰ ਸਨ ਸਰ ਜੋ ਸਪੈਸ਼ਲ ਡਰਾਈਵ ਇਹ ਚਲਾਈ ਗਈ ਹੈ ਆਨੇ ਵਾਲੇ ਟਾਈਮ ਵਿੱਚ ਇਹ ਕੰਟੀਨਿਊ ਕੰਟੀਨਿਊ ਰਹੇਗੀ